ਤੇ ਉਸ ਤੋਂ ਬਾਅਦ ਜੀ ਮੇਰੇ ਵੱਡੇ ਨੂੰ 2 ਦਿਨ ਨਹੀਂ ਉੱਠਿਆ, ਅੱਖਾਂ ਲਾਲ ਰਹੀਆਂ। ਉਸ ਤੋਂ ਬਾਅਦ ਜੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਮੈਂ ਤੇਰੇ ਮੁੰਡੇ ਨੂੰ ਕੈਪਸੂਲ ਖਵਾਇਆ ਸਿਗਨੇਚਰ ਦਾ, ਉਹ ਬੰਦੇ ਨੇ। ਉਸ ਤੋਂ ਬਾਅਦ ਦੂਜੀ ਸ਼ਾਮ ਨੂੰ ਜੀ ਉਹਨਾਂ ਦਾ ਪ੍ਰਾਹੁਣਾ ਸਾਡੇ ਘਰੇ ਬੰਦੇ ਲੈ ਕੇ ਆਇਆ ਜੀ, ਸਾਨੂੰ ਅੰਦਰ ਵਾੜ ਕੇ ਕੁੱਟਿਆ ਜੀ, ਅੰਦਰ ਵੜ ਕੇ ਸਾਡੇ ਤੇ ਮੇਰੇ ਘਰ ਵਾਲੇ ਦੇ ਉਹ ਬੰਦੇ 6 ਜਾਣੇ ਸੀਗੇ ਜੀ। ਉਸ ਤੋਂ ਬਾਅਦ ਜੀ ਕੁੱਟ ਮਾਰ ਕੇ ਸਾਨੂੰ ਸੁੱਟ ਕੇ ਉੱਥੇ ਚਲੇ ਗਏ ਜੀ। ਜਸਵੀਰ ਸਿੰਘ ਹੈ ਜੀ, ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਮੈਂ। ਮੇਰੇ ਬੇਟੇ ਦੀ ਭਗਤ ਸਿੰਘ ਨਗਰ ਦੇ ਵਿੱਚ ਦੁਕਾਨ ਆ ਜੀ ਸਲੂਨ ਦੀ। ਮੇਰੇ ਬੇਟੇ ਨੂੰ ਹੋਇਆ ਸੀ ਬੁਖਾਰ ਇੱਕ ਦਿਨ। ਉਹ ਜੋ ਮੁੰਡਾ ਮੇਰੇ ਤੋਂ ਬੇਟੇ ਤੋਂ ਵਾਲ ਕਟਾਉਣ ਆਇਆ, ਉਹ ਕਹਿੰਦਾ ਮੇਰੇ ਵਾਲ ਕੱਟ ਦੇ। ਮੇਰੇ ਬੇਟੇ ਨੂੰ ਚੜ੍ਹਿਆ ਸੀ ਬੁਖਾਰ, ਉਹ ਕਹਿੰਦਾ ਵੀ ਮੈਂ ਨਹੀਂ ਕੱਟ ਸਕਦਾ, ਮੇਰੇ ਬੁਖਾਰ ਚੜ੍ਹਿਆ। ਮੇਰੇ ਮੁੰਡੇ ਨੂੰ ਕਹਿੰਦਾ ਵੀ ਮੈਂ ਤੈਨੂੰ ਦਵਾਈ ਦੇ ਦੂੰਗਾ ਵੀ ਤੂੰ ਮੇਰੇ ਵਾਲ ਕੱਟ। ਉਹਨੂੰ ਨਸ਼ੇ ਵਾਲਾ ਕੈਪਸੂਲ ਖਵਾਇਆ ਜੀ।
ਕੌਣ ਆ ਮੁੰਡਾ ਕੀ?
ਮੁੰਡਾ ਲੱਕੀ ਆ ਜੀ, ਭਗਤ ਸਿੰਘ ਨਗਰ ਦਾ। ਅਤੇ ਉਸ ਤੋਂ ਬਾਅਦ ਜੀ ਮੇਰੇ ਵੱਡੇ ਨੂੰ 2 ਦਿਨ ਨਹੀਂ ਉੱਠਿਆ, ਅੱਖਾਂ ਲਾਲ ਰਹੀਆਂ। ਉਸ ਤੋਂ ਬਾਅਦ ਜੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਮੈਂ ਤੇਰੇ ਮੁੰਡੇ ਨੂੰ ਕੈਪਸੂਲ ਖਵਾਇਆ ਸਿਗਨੇਚਰ ਦਾ, ਉਹ ਬੰਦੇ ਨੇ। ਉਸ ਤੋਂ ਬਾਅਦ ਮੈਂ ਆਪਦੇ ਮੁੰਡੇ ਨੂੰ ਘੂਰ ਕੇ, ਕੁੱਟ ਕੇ, ਮਾਰ ਕੇ ਪੁੱਛਿਆ ਜੀ। ਪੁੱਛਣ ਤੋਂ ਬਾਅਦ ਮੇਰਾ ਮੁੰਡਾ ਮੰਨਿਆ ਵੀ ਹਾਂ, ਮੈਂ ਉਹ ਤੋਂ ਖਾਧਾ ਜੀ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਘਰੇ ਲਾਂਭਾ ਦੇਣ ਗਏ ਜੀ, ਸਾਨੂੰ ਉਲਟਾ ਬੋਲੇ, ਸਾਡੇ ਘਰੇ ਆਏ ਆ ਗਏ, ਜਿਉਂ ਆ ਗਏ, ਬੋ ਆ ਗਏ, ਕਰ ਲਓ ਜਿਹੜਾ ਕੁਛ ਕਰਨਾ। ਉਸ ਤੋਂ ਬਾਅਦ ਦੂਜੀ ਸ਼ਾਮ ਨੂੰ ਜੀ ਉਹਨਾਂ ਦਾ ਪ੍ਰਾਹੁਣਾ ਸਾਡੇ ਘਰੇ ਬੰਦੇ ਲੈ ਕੇ ਆਇਆ ਜੀ, ਸਾਨੂੰ ਅੰਦਰ ਵਾੜ ਕੇ ਕੁੱਟਿਆ ਜੀ, ਅੰਦਰ ਵੜ ਕੇ ਸਾਡੇ ਅਤੇ ਮੇਰੇ ਘਰ ਵਾਲੀ ਦੇ ਸੱਟਾਂ ਮਾਰੀਆਂ ਜੀ। ਉਸ ਤੋਂ ਬਾਅਦ ਮੇਰੀ ਮਾਂ ਦੇ ਵਾਲਾਂ ਨੂੰ ਪੱਟਿਆ ਜੀ ਉਹਦੇ ਦੀ ਕੁੜੀ ਨੇ। ਉਸ ਤੋਂ ਬਾਅਦ ਜੀ ਅਸੀਂ ਹਸਪੀਟਲ ਆਏ ਪੱਟੀ ਕਰਾਉਣਾ, ਮੇਰੇ ਘਰ ਵਾਲੀ ਦਾ ਸਿਰ ਪਾੜ ਕੇ ਜਦੋਂ ਗਿਆ। ਉਸ ਤੋਂ ਬਾਅਦ ਸਾਨੂੰ ਐਸਡੀ ਕਾਲਜ ਦੇ ਵਿੱਚ ਜੀ ਰਸਤੇ ਦੇ ਵਿੱਚ ਘੇਰਿਆ ਪੱਟੀ ਕਰਾ ਕੇ ਜਾਂਦਿਆਂ ਨੂੰ ਜੀ। ਮੈਂ ਔਰ ਮੇਰਾ ਬੇਟਾ, ਮੇਰੀ ਘਰ ਵਾਲੀ, ਤਿੰਨੇ ਜਣੇ ਮੋਟਰਸਾਈਕਲ 'ਤੇ ਸੀ।
ਕਿਹਨਾਂ ਨੇ ਘੇਰਿਆ?
ਉਹ ਬੰਦਿਆਂ ਨੇ ਜੀ, ਉਹ ਬੰਦੇ 6 ਜਾਣੇ ਸੀਗੇ ਜੀ। ਉਸ ਤੋਂ ਬਾਅਦ ਜੀ ਕੁੱਟ ਮਾਰ ਕੇ ਸਾਨੂੰ ਸੁੱਟ ਕੇ ਉੱਥੇ ਚਲੇ ਗਏ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਅਸੀਂ ਪੱਟੀ ਕਰਾਉਣ ਗਏ ਅਤੇ ਪੱਟੀ ਪੁੱਟੀ ਕਰਾ ਕੇ ਵਾਪਸ ਆਏ ਜਦ ਅਸੀਂ, ਉਹਨਾਂ ਨੇ ਐਸਡੀ ਕਾਲਜ ਮੂਹਰੇ ਗੱਡੀ ਲਾ ਕੇ ਆ ਕੇ ਅਤੇ ਸਾਨੂੰ ਕੁੱਟਮਾਰ ਕੀਤੀ।
ਇਹ ਜਸਵੀਰ ਸਿੰਘ ਨਾਂ ਦਾ ਵਿਅਕਤੀ ਸੀਗਾ ਜੀ, ਇਹ ਐਡਮਿਟ ਹੋਇਆ ਸੀਗਾ ਲੜਾਈ ਝਗੜਾ ਹੋਣ ਕਰਕੇ। ਇਹਦਾ ਅਸੀਂ ਬਿਆਨ ਲਿਖ ਲਿਆ। ਇਹਦੇ ਅਸੀਂ ਐਕਸਰੇ ਓਪੀਨੀਅਨ ਦੀ ਨਾ ਡਾਕਟਰ ਸਾਹਿਬ ਤੋਂ ਰਿਪੋਰਟ ਲੈ ਕੇ ਜੋ ਸਖਤ ਤੋਂ ਸਖਤ ਕਾਰਵਾਈ ਬਣੂਗੀ, ਉਹ ਅਸੀਂ ਕਾਰਵਾਈ ਕਰਾਂਗੇ ਇਹਨਾਂ 'ਤੇ। ਬੰਦੇ ਅਸੀਂ ਰਾਊਂਡ ਅਪ ਆਲਰੇਡੀ ਕੀਤੇ ਹੋਏ ਨੇ, ਸਾਡੇ ਧਿਆਨ ਦੇ ਵਿੱਚ ਨੇ ਉਹ। ਜਿੱਦਾਂ ਹੀ ਸਾਨੂੰ ਓਪੀਨੀਅਨ ਮਿਲਦਾ ਤਾਂ ਅਸੀਂ ਉਹਨਾਂ 'ਤੇ ਸਖਤ ਕਾਰਵਾਈ ਕਰਾਂਗੇ।